ਆ ਗਿਆ।
ਠੀਕ ਆ ਬਾਈ। ਤੇ ਬਾਈ ਫਿਰ ਇਹਦੇ ਮੰਨ ਲਾ ਜਿਵੇਂ ਦੁੱਧ ਇਹ 20 ਕਿਲੋ ਦੇ ਦਿੰਦੀ ਆ, ਫਿਰ ਲੇਵਾ ਲੂਵਾ ਤਾਂ ਇਹ ਟਿਕਾਣੇ ਲਾ ਜੂਗੀ ਪੂਰਾ?
ਪੂਰਾ ਕੱਢੂ ਜੀ ਫੁੱਲ, ਲਊਗੀ ਦੇਣਾ ਜੀ, 10 ਦਿਨ ਤਾਂ ਲੈ ਜੂ।
10 ਦਿਨ ਤਾਂ ਲੈ ਜੂ, ਬਣਦੀ ਬਣਾਉਂਦੀ ਨੇ ਰਿਕਾਰਡ ਤੋੜ ਦੇਣੇ ਤੁਹਾਨੂੰ ਹਨਾ।
ਹਾਂ ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ
ਬਹੁਤ ਬਣਦੀ ਹੋਊਗੀ, ਤੁਸੀਂ ਤਾਂ ਘਰੇ ਇਸ ਕਰ ਸਵਾਈ ਪਾ ਲਈ ਆ।
ਪੂਰੀ ਬਣਦੀ ਹੈ ਜੀ।
ਠੀਕ ਆ ਬਾਈ, ਇੱਥੇ ਬਣਦੀ ਬਾਈ। ਲੈ ਵੀ ਪੁੱਤ ਇਹਦਾ ਐ ਕਰੀ ਹੁਣ, ਮੈਂ ਤਾਂ ਕਹਿੰਦਾ ਲੇਵਾ ਲੂਵਾ ਨਾ ਕੋਲੇ ਖੜ ਕੇ ਵਿਖਾ ਦੇ, ਮੈਂ ਤਾਂ ਪੈਰ ਨਹੀਂ ਲੱਗਣ ਦਿੰਦੀ ਬੰਦੇ ਆਪਣੇ ਤੇ ਹੈ।
ਇੱਥੇ ਰੋਕੀ ਰੋਕੀ ਰੋਕੀ।
ਲੈ ਗਈ ਲੈ ਗਈ ਲੈ ਗਈ ਲੈ ਗਈ ਲੈ ਗਈ, ਖਿੱਚ ਲਿਆ ਪੁੱਤ ਓਏ ਮਾੜੀ ਜੀ ਬਾਹਰ ਨੂੰ ਇਹਨੂੰ ਲਿਆ ਬਾਈ, ਬਾਹਰ ਹੀ ਲਿਆ ਇਹਨੂੰ। ਕੋਈ ਗੱਲ ਨਹੀਂ। ਦੁਆ ਜਾਨਵਰ ਬਾਈ ਦੇ ਘੋੜੀਆਂ ਘਾੜੀਆਂ ਰੱਖੀਆਂ ਹੋਈਆਂ ਸ਼ੌਂਕ ਦੇ ਜਿਹੜੇ, ਜਾਣੀ ਕਿ ਜਿਹੜਾ ਬੰਦਾ ਚੰਗੇ ਜਾਨਵਰ ਸਾਂਭਦਾ ਉਹਨੂੰ ਹਰ ਇੱਕ ਚੀਜ਼ ਦਾ ਸ਼ੌਂਕ ਹੁੰਦਾ ਬਾਈ।
ਇੱਥੇ ਲਿਆ ਨਾ ਤੂੰ,
ਸ਼ੌਂਕ ਤੋਂ ਬਿਨਾਂ ਬਾਈ ਸਾਂਭਦੀਆਂ ਵੀ ਨਹੀਂ ਹਨਾ।
ਸ਼ੌਂਕ ਤੋਂ ਬਿਨਾਂ ਨਹੀਂ ਸਮਝਦੇ।
ਕੱਲਾ ਜੇ ਆਪਾਂ ਕਮਾਈ ਸੋਚੀਏ, ਕਮਾਈ ਨਾਲ ਨਹੀਂ ਚੀਜ਼ਾਂ ਤਿਆਰ ਹੁੰਦੀਆਂ। ਕਿੰਨੀਆਂ ਹੋਰ ਵੀ ਮੈਂ ਇਹਦੋਂ ਜ਼ਿਆਦਾ ਦੁੱਧ ਵਾਲੀ ਹੈਗੀ ਹੈ ਕਿ ਨਹੀਂ ਬਾਈ?
ਹੈਗੀ ਹੈ ਝੋਟੀ ਬਹੁਤ ਚੰਗੀ ਆਪ ਨਹੀਂ, ਪਹਿਲੇ ਨੰਬਰ ਵਾਲੀ ਥੱਲੇ ਦੁੱਧ ਵੀ ਬਹੁਤ ਜ਼ਿਆਦਾ ਹੈ ਜੀ, ਤੇ ਤੂੰ ਗਾਂਹ ਝੋਟੀ ਖੜੀ ਉਹ ਵੀ ਬਹੁਤ ਜ਼ਿਆਦਾ।
ਠੀਕ ਆ। ਆ ਜਿਹੜੀ ਆ 2 ਨੰਬਰ ਤੇ ਖੜੀ। ਹਾਂਜੀ,
ਉਹ ਆਪਾਂ ਇੱਕ
ਵੀ ਮੰਨ ਲਾ ਕਹਿਣ ਤੋਂ ਬਾਅਦ 18-20 ਕਿਲੋ ਵਾਲੀਆਂ ਹੀ ਆ ਸਾਰੀਆਂ ਮਈਆਂ।
ਸਾਰੀਆਂ ਜੀ।
ਠੀਕ ਆ। ਤੇ ਫਿਰ ਬਾਈ ਇਹ ਕਲੈਕਸ਼ਨ ਫਿਰ ਜਿਵੇਂ ਕੱਟੀਆਂ ਕੁੱਟੀਆਂ ਤਿਆਰ ਕਰਦੇ ਆ ਘਰੇ,
ਬਸ ਸ਼ੌਂਕ ਹੀ ਐ, ਜਿਹੜਾ ਕੁਛ ਤਿਆਰ ਹੋ ਗਿਆ ਹੋ ਗਿਆ ਬਸ, ਪਾਲ ਲਈਦਾ ਬਸ।
ਉਹ ਪਾਲ ਲਈਦਾ। ਠੀਕ ਆ। ਤੇ ਲక్ష్ਮਣ ਬਾਈ ਫਿਰ ਇਹਨੂੰ ਆਪਾਂ ਲక్ష్ਮਣ ਬਾਈ ਵੇਚਣਾ ਹੁਣ ਆਪਾਂ ਹਨਾ, ਇਹਦਾ ਨੀਂਹ ਪੱਥਰ ਫਿਰ ਮੁੱਲ ਦਾ ਤਾਂ ਰੱਖੀਏ, ਕੀ ਰੱਖਣਾ?
ਹਾਂਜੀ, 180 ਦੀ ਜੀ ਦੇ ਦਿਆਂਗੇ।
180 ਦੀ ਦੇ ਦਿਆਂਗੇ।
ਹਾਂ, 180 ਦੇ ਦਿਆਂਗੇ, ਕੋਈ ਭਗਾਵਾ ਜੀ ਇਹਦੀ
ਇਹਦੇ ਵਿੱਚੋਂ ਮਾਣ ਤਾਣ ਕੋਈ ਭਰਾਵਾਂ ਦਾ?
ਬਸ ਜੇ ਕੋਈ ਹੋਇਆ ਮਾੜਾ ਮੋਟਾ ਕਰ ਦਿਆਂਗੇ ਜੀ। ਆਪਾਂ ਤਾਂ ਜਾਇਜ਼ ਹੀ ਮੰਗਿਆ ਜੀ, ਕੋਈ ਗਲਤ ਗੱਲ ਨਹੀਂ ਕਰੀ।
ਠੀਕ ਆ ਬਾਈ। ਹਾਂ ਇਹ ਤਾਂ ਗੱਲ ਹੈਗੀ, ਮੈਂ ਵੀ ਬਹੁਤ ਵੱਡੀ ਆ ਪਿਕਅਪ।
ਹਾਂ, ਮੈਂ ਵੀ ਬਹੁਤ ਵੱਡੀ।
ਪਹਿਲਾਂ ਇੱਕ ਗੱਲ ਆ ਵੀ ਮਿੱਤਰੋ, ਗੱਡੀ ਪਿਕਅਪ ਕਰਾ ਕੇ ਲਿਆਉਣੀ ਪਊਗੀ, ਹਾਥੀ ਤੇ ਤਾਂ ਨਹੀਂ ਇਹਨੇ ਜਾਣਾ, ਕਿਉਂਕਿ ਹਾਥੀ ਦੇ ਤਾਂ ਮਤਲਬ ਇਹਨੇ ਅੱਧ 'ਚ ਰਹਿ ਜਾਣਾ। ਤੁਹਾਨੂੰ ਦਿਲ ਦੀ ਗੱਲ ਦੱਸ ਦਿੰਦਾ ਮੈਂ, ਜਿਹੜੇ ਵੀ ਭਰਾ ਨੇ ਖਰੀਦੀ ਗੱਡੀ ਪਿਕਅਪ ਹੀ ਕਰਵਾ ਕੇ ਲਿਆਇਆ ਜੇ ਇਹਨੂੰ ਲਿਜਾਣ ਦੇ ਲਈ। 20 ਕਿਲੋ ਦੁੱਧ ਦਾ ਰਿਕਾਰਡ ਆ, ਸੂਆ ਚੌਥਾ ਸੂੰਦੀ ਆ, ਸ਼ਹਿਨਸ਼ਾਹ ਤੋਂ ਸਿੱਧੀ ਡਾਇਰੈਕਟ ਇਹ ਗੱਭਣ ਹੋਈ ਹੋਈ ਆ ਕਰਮਾਂ ਵਾਲੀ। ਆਸ ਹੋਵੇ ਵੀ ਕੱਟੀ ਕੁੱਟੀ ਲਾ ਦੇ ਟਿਕਾਣੇ ਦੀ ਤਾਂ ਹਨਾ ਬਾਈ, ਸਿਰਾ ਹੋ ਜਾਣਗੀਆਂ ਗੱਲਾਂ ਬਾਤਾਂ।
ਹਾਂਜੀ,
ਲੈ ਵੀ ਲక్ష్ਮਣ ਬਾਈ ਆਪਦਾ ਨੰਬਰ ਦੇ ਦੇ ਕਰਾਂ ਦੀ ਹੁਣ ਮੈਨੂੰ ਇੱਕ ਵਾਰੀ ਨੰਬਰ ਦੱਸੀ ਬਾਈ,
ਜੋਤੀ ਵਾਲੇ ਦੇ ਆਪਦੇ
ਜਿਹੜਾ ਮਰਜ਼ੀ ਲਿਖਾ ਦੇ ਇੱਕ ਨੰਬਰ ਮੈਨੂੰ।
ਮੇਰਾ 94785 ਜੀ, 55 94785
ਕਿੰਨਾ ਜੀ? 94785 55614, 94785 ਤੇ 55614 ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
55614 ਜੀ। ਹਾਂਜੀ ਹਾਂਜੀ।
ਪਿੰਡ ਆ ਬੀੜ ਬੱਧਨੀ, ਬੀੜ ਰਾਊਕਿਆਂ ਤੋਂ ਜਦੋਂ ਤੁਸੀਂ ਬੀੜ ਬੱਧਨੀ ਵਾਲੇ ਪਾਸੇ ਨੂੰ ਆਏ ਨਾ ਮਿੱਤਰੋ, ਤੁਹਾਨੂੰ ਇੱਕ ਬਹੁਤ ਵੱਡੀ ਕੋਠੀ ਮਿਲ ਜੂਗੀ। ਮੰਨ ਲਓ ਸੀਮੈਂਟ ਦੀਆਂ ਉੱਤੇ ਜਿਵੇਂ ਆਪਾਂ ਨੂੰ ਚਾੜੀ ਹੁੰਦੀ ਪਰਤ, ਉਹ ਜਿਵੇਂ ਕਰੇ ਵਾਲੀ ਪਰਤ ਚੜੀ ਹੋਈ ਆ ਕੋਠੀ ਦੇ ਉੱਤੇ, ਲਾਲ ਜਿਹਾ ਰੰਗ ਆ ਉੱਤੇ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾਇਆ ਹੋਇਆ, ਲక్ష్ਮਣ ਬਾਈ ਦਾ ਨਾਮ ਆ, ਤੇ ਗੱਲਬਾਤ ਲਈ ਤੁਸੀਂ ਸੰਪਰਕ ਕਰ ਲਿਓ। ਮੈਂ ਪੂਰੀ ਟਿਕਾਣੇ ਦੀ ਦਿੱਤੀ ਆ, ਦਿਖਾ ਮਿੱਤਰੋ ਬਰੀਕੀ ਮੈਂ ਦੇ ਵਿੱਚ ਬਾਕਮਾਲ।